ਪਹਿਲੇ ਦਿਨ ਦੇ ਮੀਂਹ ਨੇ ਕੀਤਾ ਕਿਸਾਨਾਂ ਦਾ ਵੱਡਾ ਨੁਕਸਾਨ, ਤਿੰਨ ਸੌ ਏਕੜ ਝੋਨੇ ਦੀ ਫਸਲ ਕੀਤੀ ਤਬਾਹ। ਵਿਧਾਨ ਸਭਾ ਹਲਕਾ ਪੱਟੀ ਅਧੀਨ ਆਉਂਦੇ ਪਿੰਡ ਕਾਲੇਕੇ ਬੰਗਲਾ, ਰਾਏਕੋਟ, ਬੁੱਢਾ ਤਲਵੰਡੀ, ਮੋਹਰ ਸਿੰਘ, ਸੀਤੋ, ਨੌਬਾਦ ਅਤੇ ਹੋਰ ਕਈ ਪਿੰਡਾਂ ਦੇ ਕਿਸਾਨਾਂ ਨੂੰ ਭਾਰੀ ਮੀਂਹ ਕਾਰਨ ਵੱਡਾ ਨੁਕਸਾਨ ਝੱਲਣਾ ਪਿਆ। ਮੀਂਹ ਕਾਰਨ ਤਕਰੀਬਨ ਤਿੰਨ ਸੌ ਏਕੜ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਕੇ ਨਸ਼ਟ ਹੋ ਗਈ। ਕਿਸਾਨਾਂ ਨੇ ਦੱਸਿਆ ਕਿ ਇਲਾਕੇ ਵਿੱਚ ਮੀਂਹ ਦੇ ਪਾਣੀ ਦੇ ਨਿਕਾਸ ਲਈ ਜੋ ਡਰੇਨ ਪਹਿਲਾਂ ਕੋਟ ਨੌਬਾਦ ਤੋਂ ਲੈ ਕੇ ਕੋਟਲੀ ਵਸਾਵਾ ਸਿੰਘ ਤੱਕ ਚੱਲਦੀ ਸੀ, ਉਹ ਅੱਜ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਰਹਿ ਗਈ ਹੈ। ਪਿਛਲੇ ਕੁਝ ਸਾਲਾਂ ਤੋਂ ਇਹ ਡਰੇਨ ਨਾ ਚੱਲਣ ਕਾਰਨ ਹਰ ਵਾਰੀ ਮੀਂਹ ਆਉਣ ਤੇ ਪਿੰਡ ਦੀ ਪਿੰਡ ਦੀਆਂ ਜ਼ਮੀਨਾਂ ਰੁੜ੍ਹ ਜਾਂਦੀਆਂ ਹਨ। ਕਿਸਾਨਾਂ ਨੇ ਗੁੱਸੇ 'ਚ ਆ ਕੇ ਦੱਸਿਆ ਕਿ ਉਹ ਇਹ ਮਾਮਲਾ ਕਈ ਵਾਰੀ ਸੰਬੰਧਿਤ ਅਧਿਕਾਰੀਆਂ ਦੇ ਸਰਕਾਰੀ ਸਰਕਾਰੀ ਵਿਭਾਗਾਂ ਦੇ ਧਿਆਨ ਵਿੱਚ ਵੀ ਲਿਆ ਚੁੱਕੇ ਹਨ, ਪਰ ਹਰ ਵਾਰੀ ਸਿਰਫ ਨਿਸ਼ਾਨਦੇਹੀ ਕਰਕੇ ਕੰਮ ਰੋਕ ਦਿੱਤਾ ਜਾਂਦਾ ਹੈ। ਅਜੇ ਤੱਕ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਕਿ ਡਰੇਨ ਦੀ ਨਵੀਂ ਨਿਸ਼ਾਨਦੇਹੀ ਕਰਕੇ ਇਸ ਨੂੰ ਤੁਰੰਤ ਚਾਲੂ ਕੀਤਾ ਜਾਵੇ ਤਾਂ ਜੋ ਅਗਲੇ ਕੁਝ ਦਿਨਾਂ ਵਿੱਚ ਹੋਰ ਨੁਕਸਾਨ ਤੋਂ ਬਚਾਅ ਹੋ ਸਕੇ। ਇਸ ਮੌਕੇ ਤੇ ਇਲਾਕੇ ਦੇ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਹੋਏ ਅਤੇ ਆਪਣਾ ਰੋਸ ਪ੍ਰਗਟ ਕੀਤਾ। ਬਾਕੀ ਤੁਸੀਂ ਖੁਦ ਸੁਣੋ ਕੀ ਕਹਿਣਾ ਹੈ ਵੱਖ-ਵੱਖ ਕਿਸਾਨਾਂ ਦਾ।
ਰਾਤ ਨੂੰ ਚੱਲੂਗੀ ਇਹ, ਸਵੇਰੇ ਵੀ ਚੱਲੂਗੀ।
ਵੀਰ ਜੀ ਵੇਖੋ ਜੀ, ਆ ਜਿੰਨੇ ਵੀ ਭਰਾ ਸਾਰੇ ਇਕੱਠੇ ਹੋਏ, ਅੱਗੇ ਵੀ ਅਸੀਂ ਬੇਨਤੀ ਕੀਤੀ ਆ ਸਰਕਾਰਾਂ ਗਾੜੀ, ਸਾਰਿਆਂ ਵੀ ਅਫਸਰਾਂ ਗਾੜੀ ਵੀ ਇਹ ਡਰੇਨ ਕੱਢੀ ਜਾਵੇ। ਤੇ ਅੱਜ ਜਿੰਨਾ ਕਾਗਜ਼ ਪੱਤਰ ਅਸੀਂ ਲਈ ਲਈ ਫਿਰਦੇ ਆ, ਹਰ ਇੱਕ ਅਫਸਰ ਤਾਈਂ ਅਸੀਂ, ਡਰੇਨ ਵਿਭਾਗ ਤਾਈਂ, ਸਾਰਿਆਂ ਅਫਸਰਾਂ ਤਾਈਂ ਅਸੀਂ ਗਏ ਆ। ਸਾਰੇ ਭਰਾ ਮੇਰੇ ਨਾਲ ਜਾਂਦੇ ਰਹੇ ਆ, ਸਾਡੀ ਕਿਤੇ ਵੀ ਵੀਰ ਸੁਣਵਾਈ ਨਹੀਂ ਹੋਈ। ਨਾਲ ਇਹ ਡੀਸੀ ਸਾਹਿਬ ਦੇ ਪੇਸ਼ ਹੋਏ ਆ, ਡੀਸੀ ਸਾਹਿਬ ਨੇ ਸਾਈਨ ਵੀ ਕੀਤੇ ਆ। ਨਿਸ਼ਾਨਤੀ ਤੇ ਇੱਥੇ ਝਗੜੇ ਦਾ ਕਾਰਨ ਬਣ ਗਿਆ ਸੀ ਵੀ ਪੁਲਿਸ ਰਿਪੋਰਟ ਵੀ ਸਾਨੂੰ ਦਿੱਤੀ ਆ ਵੀ ਸੌ ਬੰਦਾ ਇੱਥੇ ਆਵੇ, ਵੀ ਝਗੜਾ ਨਾ ਕੋਈ ਕਿਸੇ ਕਿਸਾਨ ਦਾ ਹੋ ਜੇ ਤੇ ਕੋਈ ਕਿਸੇ ਦਾ ਨੁਕਸਾਨ ਨਾ ਹੋ ਜੇ। ਤੇ ਇਹਦੇ ਸਬੰਧ 'ਚ ਅਸੀਂ ਹਰ ਇੱਕ ਅਫਸਰ ਤੇ ਜਾ ਕੇ ਪੇਸ਼ ਹੋਏ ਆ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਤੇ ਨਿਸ਼ਾਨਦੇਹੀ ਤੇ ਆਣ ਕੇ ਡਰੇਨ ਦਾ ਫੇਰ ਹੋ ਗਈ ਨਾ, ਡਰੇਨ ਨੰਬਰੀ ਡਰੇਨ ਹੈ ਕੱਟੀ ਹੋਈ ਆ ਪਹਿਲਾਂ ਮਰੱਬੇਬੰਦੀ ਦੇ ਵੇਲੇ ਦੀ। ਇਹ ਸਾਰੇ ਕਿਸਾਨਾਂ ਨੇ ਪੂਰੀ ਆ ਬਾਰਾਂ ਤੇਰਾਂ ਸਾਲ ਤੋਂ ਇਹ ਨੱਪੀ ਆਉਣ ਡਈ ਹੈ। ਲਾਲਜੀਤ ਭੁੱਲਰ ਮੰਤਰੀ ਸਾਹਿਬ ਜੋ ਪੱਟੀ ਦੇ ਐਮਐਲਏ ਆ, ਉਹਨਾਂ ਨਾਲ ਉਹਨਾਂ ਕੋਲੇ ਵੀ ਆ ਸਾਰੇ ਭਰਾਵਾਂ ਦੇ ਨਾਲ ਮੈਂ ਨਾਲ ਲੈ ਕੇ ਉਹਨਾਂ ਕੋਲੇ ਵੀ ਪਹੁੰਚ ਕੀਤੀ, ਉਹਨਾਂ ਕੋਲ ਗਿਆ ਮੈਂ। ਉਹਨਾਂ ਨੂੰ ਕਿਹਾ ਵੀ ਅਸੀਂ ਨਿਸ਼ਾਨਤੀ ਨੂੰ ਅਫਸਰਾਂ ਨੂੰ ਕਹਿਤਾ ਵਾ, ਨਿਸ਼ਾਨਤੀ ਕਰਾ ਕੇ ਤੇ ਕਢਾਈ ਜਾਊਗੀ, ਤੇ ਪਰ ਹੋਈ ਨਹੀਂ ਗੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੋ ਹੀ ਆ ਸਾਡੀ ਇਲਾਕੇ ਦੀ ਸਾਰੇ ਦੀ ਵੀ ਇਹ ਡਰੇਨ ਕਢਾਈ ਜਾਵੇ ਤੇ ਸਾਡੇ ਨਿੱਕੇ ਨਿੱਕੇ ਬੱਚੇ ਆ, ਵੇਖੋ ਅਸੀਂ ਕਿੱਥੋਂ ਰੋਟੀ ਖਾਣੀ ਹੈ।
ਤੇ ਇਹ ਡਰੇਨ ਕਢਾਈ ਜਾਵੇ ਸਾਨੂੰ। ਤੇ ਇਹੋ ਹੀ ਸਰਕਾਰ ਗਾੜੀ, ਕੋਈ ਵੀ ਸਰਕਾਰ ਆਉਂਦੀ, ਅਸੀਂ ਸਾਰੀਆਂ ਸਰਕਾਰਾਂ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਜਿਹੜੀਆਂ ਪਹਿਲੀਆਂ ਸਰਕਾਰਾਂ ਉਹਨਾਂ ਗਾੜੀ ਵੀ ਕੀਤੀ ਹੈ ਤੇ ਹੁਣ ਵਾਲੀ ਸਰਕਾਰ ਗਾੜੀ ਵੀ ਸਾਡੀ ਬੇਨਤੀ ਆ ਤੇ ਸਾਨੂੰ ਇਹ ਡਰੇਨ ਕਢਾਈ ਜਾਵੇ। ਮੇਰੇ ਕੋਲ ਆ ਵੇਖ ਲਓ ਰਿਪੋਰਟ ਆ ਸਾਰੀ ਮੁਆਵਜ਼ੇ ਦੀ, ਪਟਵਾਰੀ ਸਾਹਿਬ ਨੇ ਬਣਾ ਕੇ ਰਿਪੋਰਟ ਦਿੱਤੀ। ਅੱਜ ਇਹ ਤਾਈਂ ਪੰਜਾ ਨਹੀਂ ਮੇਰੇ ਖਾਤੇ 'ਚ ਪਿਆ। ਦੱਸੋ ਪੈਸੇ ਕਿੱਧਰ ਆਏ, ਕਿੱਧਰ ਗਏ? ਸਰਕਾਰ ਹੀ ਤਾਂ ਅਫਸਰ ਹੀ ਖਾ ਗਏ ਥੱਲੇ। ਬੇਨਤੀਆਂ ਕਰਦੇ ਹਾਂ ਵੀ ਸਰਕਾਰ ਗਾੜੀ ਹੱਥ ਜੋੜ ਕੇ ਬੇਨਤੀ ਆ ਸਾਰੇ ਇਲਾਕੇ ਦੀ ਕਿ ਸਾਡੀ ਖਲਾਈ ਕਰਕੇ ਡਰੇਨ ਨੂੰ ਇਹਨੂੰ ਚਲਾਈ ਜਾਵੇ ਤੇ ਸਾਡਾ ਨੁਕਸਾਨ ਨਾ ਹੋਵੇ।
ਹਾਂਜੀ, ਕੀ ਨਾਮ ਹੈ ਜੀ ਵੀਰ ਜੀ, ਕਿਹੜਾ ਪਿੰਡ?
ਆਪਣਾ ਨਾਮ ਹੈਗਾ ਜੀ ਬਲਜੀਤ ਸਿੰਘ, ਪਿੰਡ ਬੰਬਲਾ ਰਾਏ।
ਕੀ ਮੁਸ਼ਕਲ ਆਈ ਹੈ ਜਿਹੜੀ ਆ ਪਹਿਲੀ ਬਾਰਿਸ਼ ਮੌਸਮ ਦੀ ਜਿਸ ਤਰ੍ਹਾਂ ਮੰਨ ਲਿਆ ਜਾਵੇ ਤੇ ਅੱਜ ਇਹ ਮੁਸ਼ਕਲ ਆ ਗਈ ਹੈ, ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਇਸ?
ਇਹ ਜੀ ਹਰ ਸਾਲ ਹੀ ਨੁਕਸਾਨ ਹੁੰਦਾ ਹੈ। ਕਿ ਦਾ ਪਹਿਲੀ ਬਾਰਿਸ਼ ਦੇ ਨਾਲ ਹੀ ਘੱਟੋ ਘੱਟ ਵੀ ਢਾਈ ਤਿੰਨ ਸੌ ਏਕੜ ਝੋਨਾ ਲੱਗਾ ਜੀ। ਤੇ ਇਸ ਇਹ ਹੈਗੇ ਜੀ ਕੋਈ ਤਕਰੀਬਨ ਸੱਤ ਅੱਠ ਪਿੰਡ ਆ ਜੀ।
ਕਿੰਨੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਇਹ? ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ ਤੁਸੀਂ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਵੀ ਇਹ ਕਿਹੜਾ ਵੀ ਕੋਈ ਵੀ ਨਵੀਂ ਡਰੇਨ ਕੱਢਣੀ ਹੈ ਜੀ, ਪੁਰਾਣੀ ਡਰੇਨ ਹੈਗੀ ਸੀ ਤੇ ਲੋਕਾਂ ਨੇ ਪੂਰ ਲਈ ਆ ਜੀ, ਤੇ ਉਹਦੀ ਅਸੀਂ ਇਹਨੇ ਵੀ ਖਲਾਈ ਕੀਤੀ ਜਾਵੇ ਤੇ ਜਿਹੜਾ ਪਾਣੀ ਆ ਇਹ ਆਪਦਾ ਟਿਕਾਣੇ ਤੇ ਪਹੁੰਚ ਜੂਗਾ ਜੀ।
ਇੱਥੇ ਕਿੰਨਾ ਚਿਰ ਪਹਿਲਾਂ ਡਰੇਨ ਚੱਲਦੀ ਸੀ ਇੱਥੇ ਤੁਹਾਡੇ ਕਹਿਣ ਦੇ ਮੁਤਾਬਕ?
ਹਾਂਜੀ, ਅੱਜ ਤੋਂ ਕੋਈ ਬਾਰਾਂ ਤੇਰਾਂ ਸਾਲ ਪਹਿਲਾਂ ਡਰੇਨ ਚਾਲੂ ਸੀ।
ਚਾਲੂ ਸੀ, ਵਾਹਤੀ।
ਹਾਂਜੀ, ਹੁਣ ਵਾਹਤੀ ਹੈ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਅਸੀਂ ਇਹੋ ਹੀ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਤਾਂ ਡਰੇਨ ਦਾ ਕੰਮ ਕੀਤਾ ਜਾਵੇ ਜੀ।
ਹਾਂਜੀ ਭਾਜੀ, ਕੀ ਨਾਮ ਤੇ ਕਿਹੜਾ ਪਿੰਡ ਜੀ?
ਗੁਰਬਖਸ਼ ਸਿੰਘ ਨੰਬਰਦਾਰ, ਪਿੰਡ ਕਾਲੇ ਦੇ।
ਕੀ ਮੁਸ਼ਕਲ ਹੈ ਜਿਹੜੀ ਤੁਸੀਂ ਇੱਥੇ ਅੱਜ ਇਕੱਠ ਕੀਤਾ?
ਮੁਸ਼ਕਿਲ ਆ, ਸਾਰਾ ਏਰੀਆ ਡੁੱਬਾ ਪਿਆ, ਢਾਈ ਤਿੰਨ ਸੌ ਕਿੱਲਾ, ਪੰਜਾਂ ਦਸਾਂ ਪਿੰਡਾਂ ਦਾ ਏਰੀਆ ਹਰ ਸਾਲ ਹੀ ਡੁੱਬ ਜਾਂਦਾ। ਪਰ ਵੀ ਡੁੱਬਾ ਤੇ ਆਹ ਸਾਡਾ ਮਾਈਆ ਹਰ ਵੀ ਆਇਆ ਸੀ, ਸਾਨੂੰ ਇੱਕ ਰੁਪਈਆ ਨਹੀਂ ਮਿਲਿਆ। ਬੈਂਕਾਂ ਤੱਕ ਅਕਾਊਂਟ ਨੰਬਰ 'ਚ ਵੀ ਪੈਸੇ ਪਹੁੰਚੇ, ਹੇਠਾਂ ਅਫਸਰ ਸਾਰੇ ਖਾ ਗਏ।
ਇਹ ਅਜੇ ਤੱਕ ਤੁਸੀਂ ਕਿਸੇ ਅ, ਉੱਚ ਅਧਿਕਾਰੀ ਨੂੰ?